ਲਓ ਵੀ ਦੋਸਤੋ, ਆਪਾਂ ਬਹੁਤ ਸੋਹਣੀ ਪਰਿਵਾਰਕ ਵੀਡੀਓ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਵਧਾਈਆਂ ਭੂਆ ਤੈਨੂੰ, ਠੀਕ ਹੈ, ਤੇ ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਵੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ, ਤੈਨੂੰ ਬਾਹਲੀਆਂ ਬਾਹਲੀਆਂ ਵਧਾਈਆਂ। ਜਿਵੇਂ ਕਿ ਆਪਾਂ ਨੂੰ ਪਤਾ ਹੀ ਵੀ ਸਭ ਤੋਂ ਵੱਧ ਚਾਅ ਹੁੰਦਾ ਆਪਦੇ ਪੁੱਤ ਦਾ, ਫਿਰ ਪੋਤੇ ਦਾ, ਜਿਵੇਂ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਠੀਕ ਹੈ। ਦੋਹਤਾ ਪੜਦੋਹਤਾ ਆ ਮਾਸੀ ਆ ਆਪਣੀ, ਪਾਪੇ ਹੁਣਾਂ ਦੀ ਮਾਸੀ ਆਪਣੀ ਮਾਸੀ ਲੱਗੀ, ਠੀਕ ਹੈ, ਦਾਦੀ ਦੀ ਭੈਣ ਤੇ ਇਹਨਾਂ ਦੇ ਹੋਇਆ ਪੜਦੋਹਤਾ, ਤੇ ਵਧਾਈਆਂ ਬਹੁਤ ਬਹੁਤ। ਤੇ ਕਿਵੇਂ ਫੁੱਫੜ ਜੀ, ਕੀ ਕਹੋਗੇ ਤੁਸੀਂ, ਕਿੰਨਾ ਕੁ ਚਾਅ ਫਿਰ, ਕਿੰਨੀ ਖੁਸ਼ੀ ਆ?
ਹੂੰ ਓਏ ਹੋਏ ਹੋਏ ਹੋਏ, ਕਾਹਨੂੰ ਗੱਲਾਂ ਕਰਦਾ ਮਿੱਤਰਾ।
ਪੋਤਾ ਹੋਇਆ ਤੁਹਾਡੇ ਹਨਾ?
ਅੱਗੇ ਨਾ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀਗੇ ਵੀ ਜਿਹੜਾ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹਨਾ, ਤੇ ਉਹ ਵੀ ਗੱਲ ਜਮਾਂ ਬਿਲਕੁਲ ਸੱਚ ਆ, ਕਿਉਂਕਿ ਤਜਰਬਾ ਉਦੋਂ ਪਤਾ ਲੱਗਦਾ ਜਦੋਂ ਤੁਹਾਡੇ ਨਾਲ ਹੁੰਦੀ ਆ, ਬੀਤਦੀ ਆ, ਜਦੋਂ ਤੁਹਾਡੇ ਨਾਲ ਪ੍ਰੈਕਟੀਕਲ ਹੁੰਦਾ।
ਹਾਂਜੀ, ਪ੍ਰੈਕਟੀਕਲ ਹੁੰਦਾ ਤੁਹਾਡੇ ਨਾਲ।
ਪਰ ਇੱਕ ਮੈਂ ਇਹਦੇ ਵਿੱਚ ਹੋਰ ਐਡ ਕਰੂੰਗਾ, ਉਹ ਵੀ ਲੋਕ ਮੰਨਣਗੇ ਮੇਰੇ ਦੋਸਤ ਮਿੱਤਰ, ਬਾਕੀ ਸਹੀ ਗੱਲ ਆ। ਜਦੋਂ ਮੇਰੇ ਦੋ ਬੇਟੇ ਹੋਏ ਆ, ਉਦੋਂ ਇੰਨੀ ਖੁਸ਼ੀ ਤਾਂ ਨਹੀਂ ਮਨਾ ਸਕੇ ਵੀ ਉਦੋਂ ਆਪਦਾ ਕੈਰੀਅਰ ਬਣਾਉਣ ਵਾਸਤੇ ਲੱਗੇ ਹੋਏ ਸੀ, ਸਮਝ ਗਏ?
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਬੱਚੇ ਨਾਨਕੀ ਪੈਦਾ ਹੋਏ ਨੇ ਤੁਹਾਡੇ ਕੋਲੇ, ਤੁਹਾਨੂੰ ਪਤਾ ਹੀ ਆ, ਠੀਕ ਆ। ਇਹਨਾਂ ਨੇ ਪੋਤੜੇ ਧੋਤੇ ਆ, ਠੀਕ ਆ। ਮੈਂ ਜਲੰਧਰ ਸੀ, ਕੈਰੀਅਰ ਬਣਾਉਣ ਵਾਸਤੇ ਲੱਗਿਆ ਹੁੰਦਾ ਬੰਦਾ, ਤੇ ਸਤਾਈ ਅਠਾਈ ਸਾਲ ਬਾਅਦ ਹੁਣ ਬਿਲਕੁਲ ਫ੍ਰੀ ਹੋ ਗਏ, ਠੀਕ ਹੈ।
ਫਰੀ ਆ,
ਕੋਈ ਬੱਚਾ ਨਹੀਂ ਸੀ ਘਰੇ ਛੋਟਾ। ਮਿੱਤਰਾ ਜਿੱਦਾਂ ਦਾ ਇਹ ਆਇਆ ਧਰਮ ਨਾਲ ਮੈਨੂੰ ਤਾਂ ਖੇਡ ਹੀ ਮਿਲ ਗਈ ਯਾਰ।
ਜੀ ਲੱਗਿਆ ਰਹਿੰਦਾ ਸਾਰਿਆਂ ਦਾ।
ਮੈਂ ਕਹਿੰਦਾ ਖੇਡ ਮਿਲ ਗਈ ਯਾਰ, ਕਾਹਨੂੰ ਗੱਲਾਂ ਕਰਦਾ, ਮੈਨੂੰ ਤਾਂ ਕੁਝ ਨਹੀਂ ਚੰਗਾ ਲੱਗਦਾ, ਕਿਤੇ ਬਾਹਰ ਚਲਿਆ ਜਾਂਦਾ ਨਾਲ ਦੀ ਨਾਲ ਘਰ ਨੂੰ ਭੱਜੀਦਾ ਵੀ ਛੇਤੀ ਚੱਲ ਗਏ ਯਾਰ ਘਰੇ, ਪੋਤਾ ਉਡੀਕਦਾ ਹੋਊਗਾ।
ਜਵਾਕ
ਤੇ ਜਦੋਂ ਆਵਾਜ਼ ਮਾਰੀ ਦੀ ਆ ਬਾਹਰੋਂ, ਮੇਰੀ ਇਹਨੂੰ ਆਵਾਜ਼ ਸੁਣ ਗਈ, ਅਜੇ ਦੋ ਮਹੀਨੇ ਦਸ ਦਿਨਾਂ ਦਾ ਅੱਜ, ਤੇ ਮਾਰਿਆ ਪੁੱਤਾ ਹੱਥ ਪੱਲੇ ਐ ਮਾਰਦਾ, ਪੁੱਛ ਨਾ ਕੁਛ ਯਾਰ, ਬਸ ਸੁਰਗ ਆ ਯਾਰ, ਕਹਿਣ ਦਾ ਮਤਲਬ।
ਭੂਆ ਹੁਣਾਂ ਨੂੰ ਪੁੱਛ, ਮਾਸੀ ਮਾਸੀ ਕਿੰਨਾ ਕੁ ਫਿਰ ਚਾਅ
ਲਓ ਜੀ, ਲਓ ਜੀ,
ਬਹੁਤ ਚਾਅ ਬਹੁਤ ਬਈ, ਧੀ ਦੇ ਪੋਤਾ ਹੋਇਆ।
ਪੜਦਾ ਉਹ ਤੇ ਹੈ, ਕਰਮ ਵਾਲੀ ਆ ਤੂੰ ਮਾਸੀ।
ਹਾਂ ਹਾਂ, ਉਹ ਫਿਰ ਇੰਨਾ ਜ਼ਿੰਦਗੀ 'ਚ ਕੋਈ ਵੇਖਦਾ, ਮਹਾਰਾਜ
ਤਿੰਨ ਮਹੀਨੇ ਲਾ ਕੇ ਆਇਆ ਸਾਡੇ ਕੋਲੇ, ਹੁਣ ਮਹੀਨਾ ਪਹਿਲਾਂ ਆ ਗਏ ਸੀ।
ਅੱਜ ਕੱਲ ਤਾਂ ਮੰਨ ਕੇ ਚੱਲ ਬੰਦਾ ਟਾਈਮ ਨਹੀਂ ਭੁੜਕ ਜਾਂਦਾ।
ਦਿਖਾਵੇ ਸਭ ਨੂੰ ਹੀ। ਹਾਂ, ਮਹਾਰਾਜ ਸਭ ਨੂੰ ਦਿਖਾਵੇ।
ਹਾਂ, ਦੋ ਮਹੀਨੇ ਲਾ ਕੇ ਆਈਆਂ, ਦੋ ਮਹੀਨੇ ਲਾ ਕੇ ਆਈ ਆ।
ਦੋ ਸਵਾ ਦੋ ਮਹੀਨੇ ਲਾ ਕੇ ਆਈ ਹਾਂ।
ਇੱਕ ਹੋਰ ਐਡ ਕਰਨੀ ਚਾਹੁੰਦਾ ਗੱਲ ਬਾਈ ਜੀ, ਇਹ ਬਹੁਤ ਜ਼ਰੂਰੀ ਆ ਨਵ ਜੰਮੇ ਬੱਚੇ ਦੇ ਕੋਲੇ ਬਜ਼ੁਰਗਾਂ ਦਾ ਜਿਹੜਾ ਸਾਥ ਹੈ ਉਹ ਬਹੁਤ ਜ਼ਰੂਰੀ ਆ, ਜਿਹੜਾ ਕਿ ਇਹਨਾਂ ਨੇ ਦੋ ਮਹੀਨੇ ਲਾਏ ਆ, ਸਾਡਾ ਸਿਲਾ ਕਟਾਤਾ, ਠੀਕ ਹੈ ਨਾ। ਪੋਤੇ ਦੀ ਮਸਾਜ ਕਰਨੀ, ਮਾਲਸ਼ ਕਰਕੇ ਉਹਨੂੰ ਇਸ਼ਨਾਨ ਕਰਾਉਣਾ, ਫਿਰ ਉਹਨੂੰ ਬੁੱਕਲ ਚ ਲੈਣਾ, ਉਹ ਜਿਹੜੀਆਂ ਫੀਲਿੰਗਾਂ ਨੇ ਬੱਚੇ ਨਾਲ ਜਦੋਂ ਤੱਕ ਮੈਂ ਜੋੜ ਲਾਇਆ, ਇਹ ਵੀ ਬਹੁਤ ਜ਼ਰੂਰੀ ਨੇ ਸਾਡੇ ਬੱਚਿਆਂ ਨੂੰ। ਜਿਹੜੀ ਨਿਉ ਆ ਇਹ ਨਾ ਮਜ਼ਬੂਤ ਹੁੰਦੀ ਆ ਇਹਦੇ ਨਾਲ, ਉਹ ਸ਼ਾਂਤ ਰਹਿਣਾ ਸਿੱਖਦੇ ਨੇ, ਠੀਕ ਹੈ ਨਾ ਮਾਤਾ?
ਹਾਂਜੀ ਹਾਂ
ਤੇ ਇਸੇ ਕਰਕੇ ਆਪਣੇ ਪੋਤੇ ਦੇ ਵਿੱਚ ਸਾਰੇ ਗੁਣ ਆ ਕਿ ਨਹੀਂ?
ਹਾਂ, ਬਹੁਤ ਗੁਣ ਹੈ।
ਗੁੜਤੀ ਕਿ ਨਹੀਂ ਤੇ ਗੁੜਤੀ
ਬਾਹਲੇ ਗੁਣ ਨੇ ਪੋਤੇ 'ਚ। ਹੈਂ,
ਹੈਂ, ਗੁੜਤੀ ਨਹੀਂ ਆਪਾਂ ਤੇ।
ਗੁੜਤੀ
ਗੁੜਤੀ ਤਾਂ ਮੈਂ ਦਿੱਤੀ ਸੀ ਬਾਈ।
ਇੱਥੇ ਫੁੱਫੜ ਦੇ।
ਹਾਂ ਹਾਂ, ਗੁੜਤੀ ਤਾਂ ਦਿੱਤੀ ਆ, ਲੇਟ ਬੜਾ ਉੱਠਦੇ ਆ, ਮੈਂ ਵੀ ਤੁਹਾਡੀ ਗੁੜਤੀ ਨਹੀਂ ਦਵਾਉਣੀ ਜਵਾਕਾਂ ਦੀ। ਹੈਂ, ਤੇ ਮਾਤਾ ਸਾਡੇ ਕੋਲੇ ਤਾਂ ਹੈ ਨਹੀਂ ਸੀ ਨਾ ਉਦੋਂ ਹੈ ਨਹੀਂ ਸੀਗੀ।
ਨਹੀਂ, ਉਦੋਂ ਹੀ ਸੀ, ਬਾਅਦ ਚ ਗਈ, ਬਾਅਦ ਚ ਗਈ ਹਾਂ।
ਹਾਂ, ਪਹਿਲਾ ਮਹੀਨਾ ਲਾ ਵੀ ਲਿਆ ਪਰ ਉਸ ਦਿਨ ਹੈ ਨਹੀਂ ਸੀ। ਤੇ ਗੁੜਤੀ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਦਿਓ, ਤੁਸੀਂ ਸਾਜਰੇ ਉੱਠਦੇ ਹੋ। ਮੈਂ ਕਿਹਾ ਚੱਲ ਠੀਕ ਆ, ਚੇਂਜ ਕਰਦੇ ਆ ਕੰਮ ਫਿਰ ਆਪਾਂ।
ਰਾਹ ਚ ਹੀ।
ਚਲੋ ਵਧਾਈਆਂ। ਭੂਆ ਤੁਸੀਂ ਕੀ ਕਹੋਗੇ, ਕਿੰਨਾ ਕੁ ਚਾਅ ਫਿਰ ਪੋਤੇ ਦਾ?
ਬਹੁਤ ਚਾਅ ਹੈ ਪੁੱਤ, ਬਹੁਤ ਚਾਅ ਪੋਤੇ ਦਾ।
ਓਏ ਹੋਏ ਹੋਏ, ਇਹਦਾ ਬੋਲ ਬਿਠਾਈ ਬੈਠੀ ਆ ਲੋਰੀਆਂ ਦੇ ਦੇ ਕੇ।
ਹਾਂ, ਇਹਦਾ ਫਿਰ- ਹਾਂ।
ਚਲਾਓ ਘਰੇ। ਲਓ ਵੀ ਦੋਸਤੋ, ਜਿਵੇਂ ਤੁਸੀਂ ਦੇਖਿਆ ਗੱਲਬਾਤ ਕੀਤੀ ਆਪਾਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਪਰਿਵਾਰਕ, ਤੇ ਜਿਹਨੂੰ ਜਿਹਨੂੰ ਜਿਨ੍ਹਾਂ ਦੇ ਆਪਣੇ ਪੁੱਤ ਪੋਤੇ ਜੋ ਵੀ ਦੋਹਤੇ ਪੜਦੋਤੇ ਹੁੰਦੇ ਆ, ਕਮੈਂਟ ਜ਼ਰੂਰ ਕਰਿਓ। ਚਲੋ ਜੀ, ਮਾ- ਮਾਤਾ ਨੇ ਦੇਤੀਆਂ ਵਧਾਈਆਂ, ਠੀਕ ਆ। ਤੇ ਸ਼ੇਅਰ ਕਰੋ ਵੀਡੀਓ, ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਲੱਗਦਾ ਤੁਹਾਨੂੰ, ਕੀ ਫੀਲ ਕਰਦੇ ਆ ਤੁਸੀਂ, ਹਨਾ। ਤੇ ਮੈਨੂੰ ਬਹੁਤ ਸੋਹਣੀ ਵੀਡੀਓ ਲੱਗੀ, ਬਹੁਤ ਸੋਹਣਾ ਮੇਰਾ ਮੈਸੇਜ ਸੀ ਦੇਣ ਦਾ ਵੀ ਦਿਖਾਈਏ ਪਰਿਵਾਰਕ ਵੀਡੀਓ। ਤੇ ਚਲੋ ਹੁਣ ਗੱਲਾਂ ਬਾਤਾਂ ਕਰਨਗੇ।
ਜਗਰਾਜ।